ਵੀ ਸੱਚੀ ਗਰਮੀ ਨੇ ਵੱਟ ਕੱਢ ਕੇ ਰੱਖ ਦਿੱਤੇ ਨੇ। ਕਦੇ ਕੋਈ ਆਂਡਿਆਂ ਤੋਂ ਆਮਲੇਟ ਬਣਾਈ ਜਾਂਦਾ ਹੈ, ਕੋਈ ਧੁੱਪ ਦੇ ਵਿੱਚ ਹੀ ਰੋਟੀਆਂ ਰਾੜੀ ਜਾਂਦਾ ਹੈ। ਤੇ ਇਸ ਔਰਤ ਨੂੰ ਦੇਖੋ ਜਿਸਨੇ ਧੁੱਪ ਦੇ ਵਿੱਚ ਹੀ ਪੂੜੀਆਂ ਤਲ ਲਈਆਂ। ਕੋਈ ਗੈਸ ਦੀ ਲੋੜ ਨਹੀਂ ਪਈ, ਕੋਈ ਚੁੱਲ੍ਹੇ ਦੀ ਲੋੜ ਨਹੀਂ ਪਈ, ਬਸ ਕੜਾਹੀ ਦੇ ਵਿੱਚ ਥੋੜਾ ਜਿਹਾ ਤੇਲ ਪਾਇਆ ਤੇ ਧੁੱਪ ਦੇ ਮੋਹਰੇ ਰੱਖ ਦਿੱਤੀ, ਤਾਂ ਫਿਰ ਦੇਖੋ ਕਿਵੇਂ ਪੂੜੀਆਂ ਫਟਾਫਟ ਤਲ ਹੋ ਰਹੀਆਂ ਨੇ। ਜੀ ਹਾਂ, ਇਹ ਸੋਸ਼ਲ ਮੀਡੀਆ ਤੇ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਲੋਕ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਤੇਜ਼ੀ ਦੇ ਨਾਲ ਸ਼ੇਅਰ ਕਰ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਹੁਣ ਤਾਂ ਗੈਸ ਚੁੱਲ੍ਹਿਆਂ ਦੀ ਲੋੜ ਹੀ ਨਹੀਂ, ਧੁੱਪ ਦੇ ਵਿੱਚ ਹੀ ਖਾਣ ਵਾਲੀਆਂ ਚੀਜ਼ਾਂ ਬਣੀ ਜਾਂਦੀਆਂ ਨੇ। ਕਦੇ ਕੋਈ ਪਾਪੜ ਰਾੜਦਾ ਹੈ, ਕਦੇ ਕੋਈ ਕੁਝ ਕਰਦਾ ਹੈ। ਇਹ ਮੱਧ ਪ੍ਰਦੇਸ਼ ਦੀ ਵੀਡੀਓ ਸਾਹਮਣੇ ਆਈ ਹੈ, ਜਿੱਥੇ ਗਰਮੀ ਨੇ ਸਾਰੇ ਰਿਕਾਰਡ ਤੋੜ ਕੇ ਰੱਖ ਦਿੱਤੇ ਨੇ ਤੇ ਜਿੱਥੇ ਸ਼ਿਵਪੁਰ ਇਲਾਕੇ ਦੇ ਵਿੱਚ ਬੀਜੇਪੀ ਜਿਹੜੀ ਲੀਡਰ ਦੱਸੀ ਜਾ ਰਹੀ ਹੈ ਕਲਪਨਾ ਰਠੌਰ, ਜਿਨ੍ਹਾਂ ਦੀ ਇਹ ਵੀਡੀਓ ਹੈ ਜੋ ਸੋਸ਼ਲ ਮੀਡੀਆ ਤੇ ਤੇਜ਼ ਧੁੱਪ ਦੇ ਵਿੱਚ ਪੂੜੀਆਂ ਤਲਦੇ ਨਜ਼ਰ ਆ ਰਹੇ ਨੇ। ਤੁਸੀਂ ਕਿਵੇਂ ਦੇਖਦੇ ਹੋ? ਪ੍ਰਤੀਕਿਰਿਆ ਜ਼ਰੂਰ ਦੱਸਣਾ।